Congress ਦੇ ਵੱਡੇ ਲੀਡਰ ਸਾਂਸਦ ਧਰਮਵੀਰ ਗਾਂਧੀ, ਉਹਨਾਂ ਨੂੰ ਇੱਕ ਗੱਲ ਤੇ ਨਾ ਬੜਾ ਜਿਵੇਂ ਮਨੋਂ ਉਹਨਾਂ ਨੂੰ ਉਦਾਸ ਲੱਗ ਰਹੇ ਹੋਣਗੇ ਜਾਂ ਸ਼ਿਕਾਇਤ ਕਰ ਰਹੇ ਹੋਣ, ਉਹਨਾਂ ਦਾ ਇੱਦਾਂ ਹੋਇਆ। ਉਹ ਕਹਿੰਦੇ ਜਿਹੜੀ ਸਾਡੀ ਪਾਰਟੀ ਦੀ ਜਿਹੜੀ ਇੱਧਰ ਪੰਜਾਬ ਦੀ ਲੀਡਰਸ਼ਿਪ ਆ, ਉਹਨਾਂ ਨੇ ਉਹਨੂੰ ਮਿਹਣਾ ਮਾਰਿਆ ਹੈਗਾ ਕਿ ਜਿਹੜੇ ਸਾਡੇ ਹਲਕਾ ਇੰਚਾਰਜ ਲਾਏ ਨੇ, ਉਹ ਚਾਰ ਚਾਰ ਪੰਜ ਪੰਜ ਵਾਰ ਲੜ ਚੁੱਕੇ ਨੇ ਚੋਣ, ਹਾਰ ਚੁੱਕੇ ਨੇ, ਬੁਰੀ ਤਰ੍ਹਾਂ ਹਾਰੇ ਨੇ, ਉਹਨਾਂ ਨੂੰ ਫਿਰ ਹਲਕਾ ਇੰਚਾਰਜ, ਨਵੀਂ ਪਨੀਰੀ ਕਦੋਂ ਅੱਗੇ ਆਊਗੀ? ਜਿਹੜੀ ਡਾਕਟਰ ਧਰਮਵੀਰ ਦੀ ਗੱਲ ਗਾਂਧੀ ਦੀ ਇਹ ਦਲੀਲ ਹੈ, ਇਹ ਕਿੰਨੀ ਕੁ ਵਾਜਬ ਹੈਗੀ ਹੈ ਕਿ ਨਵੀਂ ਪਨੀਰੀ ਆਉਣੀ ਚਾਹੀਦੀ ਹੈ ਜਾਂ ਜਿਹੜੇ ਪਹਿਲੇ ਐਮਐਲਏ ਰਹਿ ਚੁੱਕੇ ਨੇ ਉਹ ਹਲਕਾ ਇੰਚਾਰਜ ਲਾਇਆ ਜੇ ਕਾਂਗਰਸ ਪਾਰਟੀ ਨੂੰ, ਜਾਂ ਪਾਰਟੀ ਦਾ ਕੰਮ ਹੈਗਾ, ਉਹਨੇ ਕਿਹਨੂੰ ਵੇਖਣਾ ਹੈਗਾ?
ਦੇਖੋ, ਨਵੇਂ ਲੋਕ ਤੇ ਆਉਣਾ ਹੀ ਚਾਹੀਦੇ ਨੇ। ਪੁਰਾਣੇ ਜਿਹੜੇ ਟੱਬਰਾਂ ਦੇ ਟੱਬਰ, ਪਿਛਲੇ ਦਾਦਾ ਫਿਰ ਪਿਓ ਫਿਰ ਮੁੰਡੇ ਫਿਰ ਗਾਂਹ ਨਿਆਂ ਉਹਨਾਂ ਦੇ ਨਿਆਣੇ ਬਣ ਗਏ, ਉਹ ਲੋਕਾਂ ਨੇ ਨਜ਼ਰਅੰਦਾਜ਼ ਕਰ ਦਿੱਤੇ ਹੈਗੇ। aam aadmi party ਦੇ ਜਿਹੜੇ ਆਮ ਜਿੱਤੇ ਸੀ ਨਾ, ਉਹ ਇਸੇ ਵਜ੍ਹਾ ਕਰਕੇ ਜਿੱਤੇ ਹੈਗੇ ਸੀ। ਅਕਾਲੀ ਦਲ ਦੇ ਵਿੱਚ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਸੀ, ਕਾਂਗਰਸ ਦੇ ਵਿੱਚ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈਗੀ। ਹੁਣ ਡਾਕਟਰ ਜਿਹੜੇ ਧਰਮਵੀਰ ਗਾਂਧੀ ਸਾਹਿਬ ਦਾ ਜਿਹੜਾ ਗੁੱਸਾ ਉਹ ਬਿਲਕੁਲ ਜਾਇਜ਼ ਆ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਲੀਡਰਾਂ ਨਾਲ ਵਿਰੋਧ ਕੀਤਾ ਸੀ। ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਦੀ ਬਜਾਏ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪ੍ਰਨੀਤ ਕੌਰ ਹੋਣਾਂ ਦੀ ਮਦਦ ਕੀਤੀ ਸੀ। ਉਹ ਇੱਕ ਉੱਥੇ ਪਰਿਵਾਰ ਹੈ ਜਿਹੜੇ ਆਪਸ ਦੇ ਵਿੱਚ ਰਿਸ਼ਤੇਦਾਰੀ ਹੈਗੀ ਆ। ਇਸ ਕਰਕੇ ਡਾਕਟਰ ਸਾਹਿਬ ਦੀ ਤੁਹਾਨੂੰ ਯਾਦ ਹੈਗਾ ਉਦੋਂ ਇੱਕ ਲਾਲ ਸਿੰਘ ਹੋਣਾਂ ਦੀ ਵੀਡੀਓ ਕੇ ਆਡੀਓ ਵੀ ਵਾਇਰਲ ਹੋਈ ਸੀ, ਨਾਲੇ ਗਾਲਾਂ ਕੱਢਦੇ ਸੀ ਤੇ ਨਾਲੇ ਉਹਨਾਂ ਦਾ ਵਿਰੋਧ ਵੀ ਕੀਤਾ ਸੀ। ਉਹ ਟੱਬਰ, ਉਹਨਾਂ ਦੇ ਅੰਗੀ ਰਿਸ਼ਤੇਦਾਰ, ਉਹ ਉਹਨਾਂ ਨੂੰ ਲੈ ਕੇ ਹੀ ਡਾਕਟਰ ਧਰਮਵੀਰ ਗਾਂਧੀ ਸਾਹਿਬ ਦੀ ਟਿੱਪਣੀ। ਡਾਕਟਰ ਧਰਮਵੀਰ ਗਾਂਧੀ ਕਿਉਂਕਿ ਦੋ ਵਾਰ MP ਨੇ, ਸਿਆਣੇ ਨੇ, ਬਹੁਤ ਜ਼ਿਆਦਾ ਤਜਰਬੇਕਾਰ, ਉਹਨਾਂ ਨੂੰ ਸਿੱਧਾ ਨਾਮ ਤੇ ਨਹੀਂ ਲਿਖਿਆ ਗਿਆ, ਪਰ ਉਹ ਜਿੰਨੇ ਇਸ਼ਾਰਾ ਜਿਨ੍ਹਾਂ ਨਾਲ ਕੀਤਾ ਉਹ ਸਮਝ ਚੁੱਕੇ ਹੈਗੇ ਨੇ ਕਿ ਇਹਨਾਂ ਲੋਕਾਂ ਦੇ ਵਿੱਚ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਰਹੇ ਨੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਤੁਸੀਂ ਉਹਨਾਂ ਨੂੰ ਜਿਹੜਾ ਵਾ ਹਲਕਾ ਇੰਚਾਰਜ ਕਿਵੇਂ ਲਾ ਸਕਦੇ ਹੋ ਨਾ? ਔਰ ਨਾਲੇ ਤੁਹਾਡੇ ਪਾਰਟੀ ਕੈਂਡੀਡੇਟ ਦਾ ਉਹਨਾਂ ਵਿਰੋਧ ਕੀਤਾ। ਔਰ ਡਾਕਟਰ ਧਰਮਵੀਰ ਗਾਂਧੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਚੁਆਇਸ ਨਹੀਂ ਸੀ, ਜਾਂ ਪ੍ਰਤਾਪ ਸਿੰਘ ਬਾਜਵਾ ਦੀ ਚੁਆਇਸ ਨਹੀਂ, ਜਾਂ ਪੰਜਾਬ ਦੇ ਕਾਂਗਰਸੀਆਂ ਦੀ ਚੁਆਇਸ ਨਹੀਂ ਸੀ ਡਾਕਟਰ ਗਾਂਧੀ। ਡਾਕਟਰ ਗਾਂਧੀ ਕਿਹਦੀ ਚੁਆਇਸ ਸੀ? ਰਾਹੁਲ ਗਾਂਧੀ ਦੀ। ਸਪੈਸ਼ਲ ਰਾਹੁਲ ਗਾਂਧੀ ਦੀ ਫੋਨ ਤੇ ਗੱਲ ਹੋਈ, ਉਹਨਾਂ ਨੇ ਟਿਕਟ ਕੀਤੀ। ਡਾਕਟਰ ਸਾਹਿਬ ਲੜਨਾ ਨਹੀਂ ਚਾਹੁੰਦੇ ਹੈਗੇ ਸੀ। ਜੇ ਤੁਹਾਡੇ ਪੰਜਾਬ ਦੇ ਕਾਂਗਰਸੀ ਨੂੰ ਚਾਹੀਦਾ, ਤੁਹਾਡਾ ਮਾਈ ਬਾਪ ਕੌਣ ਆ? ਰਾਹੁਲ ਗਾਂਧੀ। ਜੇ ਰਾਹੁਲ ਗਾਂਧੀ ਦੀ ਚੁਆਇਸ ਨੂੰ ਤੁਸੀਂ ਪਟਿਆਲੇੋਂ ਹਰਾਉਣਾ ਚਾਹੁੰਦੇ ਸੀ, ਕਿਉਂਕਿ ਤੁਸੀਂ ਪਟਿਆਲੇ ਵਾਲੇ ਜ਼ਿਆਦਾ ਜਿਹੜੇ ਲੀਡਰ ਨਾ, ਉਹ ਕੈਪਟਨ ਅਮਰਿੰਦਰ ਸਿੰਘ ਨੂੰ ਅੱਜ ਵੀ ਮਹਾਰਾਜਾ ਮੰਨਦੇ ਹੈਗੇ ਨੇ, ਪ੍ਰਨੀਤ ਕੌਰ ਨੂੰ ਅੱਜ ਵੀ ਮਹਾਰਾਣੀ ਮੰਨਦੇ ਹੈਗੇ ਨੇ। ਇਸ ਕਰਕੇ ਉਹ ਸਾਰੇ ਹੀ ਕਾਂਗਰਸੀ 99% ਉਹਨਾਂ ਨੇ ਆਪਣੇ ਪਾਰਟੀ ਦਾ ਉਮੀਦਵਾਰ, ਜਿਹੜਾ ਕਾਂਗਰਸ ਪਾਰਟੀ ਦਾ ਜਿਹਨੂੰ ਯੁਵਰਾਜ ਕਹਿੰਦੇ ਰਾਹੁਲ ਗਾਂਧੀ, ਉਹਨੂੰ ਨਜ਼ਰਅੰਦਾਜ਼ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਟੱਬਰ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ। ਉਹ ਜਿਹੜਾ ਦੁੱਖ ਆ ਉਹ ਝਲਕਦਾ ਹੈਗਾ ਵਾ ਡਾਕਟਰ ਧਰਮਵੀਰ ਗਾਂਧੀ ਹੋਣਾ ਕਿ ਜਿਹੜੇ ਬੰਦੇ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ, ਉਹਨਾਂ ਨੂੰ ਫਿਰ ਤੁਸੀਂ ਹਲਕਾ ਇੰਚਾਰਜ ਬਣਾਇਆ। ਦੂਜਾ, ਇੱਕ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਬਣਾਉਣਾ ਸੀ, ਉਹਨੂੰ ਲੈ ਕੇ ਵੀ ਉਹ ਵਿਰੋਧ ਇਸ ਉਸੇ ਮਸਲੇ ਦੇ ਵਿੱਚ ਹੀ ਡਾਕਟਰ ਧਰਮਵੀਰ ਗਾਂਧੀ ਹੋਣਾ ਨੇ ਜਿਹੜਾ ਵਾ ਇਹ ਉਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਲਿਖਿਆ ਹੈਗਾ। ਹੁਣ ਸਭ ਤੋਂ ਵੱਡੀ ਗੱਲ ਸਵਾਲ ਹੈ ਕਿ ਕਾਂਗਰਸ ਪਾਰਟੀ, ਆਪਾਂ ਪਹਿਲਾਂ ਵੀ ਕੀਤਾ ਹੈਗਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਲੱਛਣ ਨਹੀਂ ਲੱਗਦੇ ਹੈਗੇ ਕਿ ਉਹ 2027 ਦੀਆਂ ਚੋਣਾਂ ਜਿੱਤਣ। ਜਿਸ ਹਿਸਾਬ ਦੇ ਨਾਲ ਉਹਨਾਂ ਦਾ ਇੱਥੇ ਵਿਰੋਧ ਹੋ ਰਿਹਾ ਜਾਂ ਆਪਸੀ ਇੰਨੀ ਧੜੇਬਾਜ਼ੀ, ਇੰਨੀ ਗੁੱਟਬਾਜ਼ੀ ਹੈਗੀ ਆ, ਇਹ ਸ਼ੁਰੂਆਤ ਹੋ ਚੁੱਕੀ ਆ ਕਿ ਤੁਸੀਂ ਇਹੋ ਜਿਹੇ ਬੰਦੇ ਲਾ ਹੀ ਕਿਉਂ ਨੇ ਜਿਨ੍ਹਾਂ ਨੇ ਡਾਕਟਰ ਧਰਮਵੀਰ ਗਾਂਧੀ ਦਾ ਵਿਰੋਧ ਕੀਤਾ, ਜਿਹੜੇ ਧਰਮਵੀਰ ਗਾਂਧੀ ਰਾਹੁਲ ਗਾਂਧੀ ਦੀ ਚੁਆਇਸ ਸੀ, ਉਹਨਾਂ ਨੂੰ ਤੁਸੀਂ ਮੁੜ ਹਲਕਾ ਇੰਚਾਰਜ ਦੇ ਰਹੇ ਹੋ ਨੇ, ਜਿਹੜੇ ਪਾਰਟੀ ਗਤੀਵਿਧੀਆਂ ਦੇ ਵਿੱਚ, ਵਿਰੋਧੀ ਗਤੀਵਿਧੀਆਂ ਦੇ ਜਿਹੜੇ ਉਹ ਸ਼ਾਮਲ ਹੋ ਗਏ ਨੇ। ਇਸ ਕਰਕੇ ਜਿਹੜੇ ਡਾਕਟਰ ਧਰਮਵੀਰ ਗਾਂਧੀ ਹੋਣਾ ਨੇ ਕੀ ਲਿਖਿਆ ਹੈਗਾ, 2 ਦਿਨ ਪਹਿਲਾਂ ਲਿਖਿਆ, ਵੈਸੇ ਤਾਂ ਅੰਗਰੇਜ਼ੀ 'ਚ ਲਿਖਿਆ ਹੈਗਾ, ਆਪਾਂ ਪੜ੍ਹ ਲੈਂਦੇ ਹੈਗੇ ਆ। ਉਹਨਾਂ ਨੇ ਜਿਹੜੀ ਜ਼ਿਕਰ ਕੀਤਾ ਹੈਗਾ ਸੀ, "What is and who is this Halka in charge in Congress party? They are the candidate who could not make to Vidhan Sabha. Some even lost deposit. By the way, who appoint them as a Halka in charge? Name the leader and make their appointment order public. This mischief has simply been done to snub and sabotage ascendancy to leading position of local young and more dedicated and committed leadership and nothing else. Moreover, this practice is not in the consonance with the Congress organization principle and culture. Through this Halka in charge culture, you have destroyed the leadership potential of dozens of political promising young men and women and buried deep the political inspiration of two generation of youth. And if things go like this, the unfortunate third is the line. Consequence of this Halka in charge practice and repeated doling out of the post, position, power and ticket 4-5 times in some cases to this selected few and their ward leader tantamounts to crime against youth, Congress party and future leader of the country." ਹੁਣ ਇਹ ਜਿਹੜੇ ਸਾਰੇ ਉਹਨਾਂ ਨੇ ਸਵਾਲ ਖੜੇ ਕਰ ਦਿੱਤੇ ਹੈਗੇ ਨੇ, ਧੋਖਾ ਉਹਨਾਂ ਲੋਕਾਂ ਦੇ ਨਾਲ, ਪਾਰਟੀ ਨਾਲ ਧੋਖਾ ਜਿਨ੍ਹਾਂ ਨੂੰ ਪ੍ਰੋਮਿਸ ਕੀਤੇ, ਨੌਜਵਾਨ ਚਿਹਰੇ, ਕੁੜੀਆਂ ਮੁੰਡੇ ਜਿਹੜੇ ਕਾਂਗਰਸ ਵਾਸਤੇ ਕੰਮ ਕਰਨਾ ਚਾਹੁੰਦੇ ਨੇ, ਇਹ ਸਾਰੀਆਂ ਚੀਜ਼ਾਂ ਲਿਖੇ ਤੇ ਉਹ ਕਹਿੰਦੇ ਕਿ ਉਹਨਾਂ ਲੋਕਾਂ ਨੂੰ ਲਾ ਦਿੱਤਾ ਹੈਗਾ ਜਿਹੜੇ ਆਪਣੀਆਂ ਜ਼ਮਾਨਤਾਂ ਵੀ ਜ਼ਬਤ ਹੋ ਚੁੱਕੀਆਂ, ਜਿਹੜੇ ਚਾਰ ਚਾਰ ਪੰਜ ਪਰ ਜਾਂ ਪੀੜ੍ਹੀ ਦਰ ਪੀੜ੍ਹੀ, ਟੱਬਰ ਦਰ ਟੱਬਰ ਚੱਲਦੇ ਉਹ ਚੀਜ਼ਾਂ ਨੇ। ਇਸ ਤੇ ਲੋਕਾਂ ਨੇ ਡਾਕਟਰ ਗਾਂਧੀ ਦੀ ਜਿਹੜੀ ਆ ਪ੍ਰਸ਼ੰਸਾ ਵੀ ਕੀਤੀ ਹੈਗੀ ਆ। ਬਹੁਤ ਸਾਰੇ ਜਿਹੜੇ ਨੇ ਕਾਂਗਰਸ ਲੀਡਰਾਂ ਨੇ ਪ੍ਰਸ਼ੰਸਾ ਕੀਤੀ ਹੈਗੀ ਵੀ ਚਾਹੇ ਉਹਦੇ 'ਚ ਰਿੰਪਲ ਮਿੱਢਾ ਹੋਣ, ਚਾਹੇ ਉਹਦੇ 'ਚ ਰਵਿੰਦਰਜੀਤ ਕੋਹਲੀ ਹੋਣ, ਚਾਹੇ ਉਹਦੇ 'ਚ ਨਵਰੂਪ ਸਿੰਘ ਡਾਲੇ ਹੋਣ, ਜਿਹੜਾ ਉਹਨਾਂ ਦੇ ਫੇਸਬੁੱਕ ਪੇਜ ਤੇ ਨੇ। ਹਰ ਕੋਈ ਆਉਣਾ ਚਾਹੁੰਦਾ, ਪਰ ਕਾਂਗਰਸ ਪਾਰਟੀ ਉਹੀ ਪਹਿਲਾਂ ਪਿਓ, ਫਿਰ ਮੁੰਡਾ, ਫਿਰ ਉਹਨਾਂ ਦਾ ਕੁੜਮ, ਗਾਂਹ ਫਿਰ ਕੁੜਮ ਦਾ ਕੁੜਮ।
ਹਨਾ? ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਖਤਮ ਹੋਣੇ ਤੇ ਵੀ ਪਟਿਆਲੇ ਦੇ ਵਿੱਚ ਇੱਕ ਪਰਿਵਾਰ ਹੀ ਚੱਲਦਾ ਆ ਰਿਹਾ, ਉਹਨੂੰ ਡਾਕਟਰ ਸਾਹਿਬ ਨੇ ਸਿੱਧਾ ਨਹੀਂ ਲਿਖਿਆ ਲੇਕਿਨ ਇਸ਼ਾਰਾ ਕਰ ਦਿੱਤਾ। ਇਹ ਤਾਂ ਹੁਣ ਜਿਨ੍ਹਾਂ ਵੱਲ ਇਸ਼ਾਰਾ ਕੀਤਾ ਉਹ ਤੇ ਸਮਝ ਹੀ ਗਏ ਹੈਗੇ ਨੇ, ਪਰ ਲਾਜ਼ਮੀ ਤੌਰ ਤੇ ਜਿਹੜੇ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਹੈ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਐਲਓਪੀ ਵੀ ਸਮਝ ਗਏ ਹੋਣਗੇ ਕਿ ਗਾਂਧੀ ਸਾਹਿਬ ਨੇ ਤੀਰ ਇੱਕ ਛੱਡਿਆ ਹੋਇਆ ਤੇ ਪੰਜ ਘਰਾਂ ਦੇ ਜਾ ਕੇ ਦਿਲ ਤੇ ਲੱਗਿਆ ਹੈਗਾ। ਉਹ ਚੀਜ਼ਾਂ ਇਹ ਕਾਂਗਰਸ ਪਾਰਟੀ ਨੂੰ ਇਹ ਜਿਹੜਾ ਪਰਿਵਾਰ ਵਾਲਾ ਕਲਚਰ ਨੇ ਖਤਮ ਕਰਨਾ ਚਾਹੀਦਾ। ਔਰ ਜਦੋਂ ਇੱਕ ਬੰਦੇ ਨੂੰ ਤਿੰਨ ਵਾਰ ਟਿਕਟ, ਚਾਰ ਵਾਰ ਟਿਕਟ, ਪੰਜ ਵਾਰ ਟਿਕਟ, ਉਹਨੇ ਕਿਤੇ ਸੁੱਖ ਨਹੀਂ ਸੁੱਖੀ ਹੈਗੀ। ਤੁਸੀਂ ਨਵੇਂ ਚਿਹਰੇ ਲਿਆਓ। ਅੱਛਾ, ਬਾਪੂ ਹਟਦੇ ਨੇ, ਮੁੰਡੇ ਆ ਜਾਂਦੇ, ਮੁੰਡੇ ਹਟਦੇ, ਪੋਤੇ ਆ ਜਾਂਦੇ ਹੈਗੇ ਨੇ, ਤੇ ਉਹ ਜਿਹੜੇ ਦਰੀਆਂ ਚੁੱਕਣ ਵਾਲੇ ਉਦਾਂ ਹੀ ਰਹੀ ਜਾਂਦੇ ਨੇ। ਇਸ ਕਰਕੇ ਕਿਹਾ ਵੀ ਜਿਨ੍ਹਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ, ਜਿਨ੍ਹਾਂ ਨੇ ਪਾਰਟੀ ਦਾ ਵਿਰੋਧ ਕੀਤਾ, ਪਾਰਟੀ ਦੇ ਉਮੀਦਵਾਰੀ ਦਾ ਵਿਰੋਧ ਕੀਤਾ, ਉਹਨਾਂ ਨੂੰ ਤੁਸੀਂ ਫੇਰ ਮੋਹਰੇ ਕਰ ਰਹੇ ਹੋ, ਫੇਰ ਅੱਗੇ ਲਾ ਰਹੇ ਹੋ। ਇਸ ਕਰਕੇ ਲੱਗਦਾ ਨਹੀਂ ਕਿ ਕਾਂਗਰਸ ਪਾਰਟੀ ਜਿਹੜੀ ਆ ਜਿੱਤ ਜਾਊਗੀ। ਹਾਲਾਂਕਿ ਬਾਈ ਡਿਫਾਲਟ ਹੋ ਸਕਦਾ, ਲੋਕਾਂ ਦੀ ਇੱਛਾ ਨਹੀਂ ਹੈਗੀ। ਜਿਵੇਂ 2022 ਦੇ ਵਿੱਚ aam aadmi party ਨੂੰ ਲੈ ਕੇ ਲੋਕਾਂ ਦੀ ਕੋਈ ਇੱਛਾ ਨਹੀਂ ਸੀ, ਸਿਰਫ ਸਬਕ ਸਿਖਾਉਣਾ। ਇਸ ਵਾਰ ਲੋਕੀ ਕਹਿਣਗੇ ਕਿ ਚਲੋ aam aadmi party ਨੂੰ ਸਬਕ ਸਿਖਾਉਂਦੇ ਆ, ਚਲੋ ਕਾਂਗਰਸੀਆਂ ਨੂੰ ਪਾ ਦਿਓ। ਕਾਂਗਰਸ ਦਾ ਐਜ ਆ, ਚੰਗੀਆਂ ਸੀਟਾਂ ਆ ਸਕਦੀਆਂ ਨੇ ਜੇ ਇਹਨਾਂ ਦੇ ਲੱਛਣ ਚੰਗੇ ਹੋਣ। ਜੇ ਉਹੋ ਜਿਹੇ ਲੱਛਣ ਹੋਏ ਤੇ ਲਾਜ਼ਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਜੇ ਗੱਠਜੋੜ ਤੇ ਲੋਕਾਂ ਕਹਿੰਦੇ ਚਲੋ ਉਹਨਾਂ ਨੂੰ ਪਾ ਦਿਓ। ਇਸ ਕਰਕੇ ਆਮ ਕਾਂਗਰਸ ਪਾਰਟੀ ਨੂੰ ਸਮਝਣਾ ਪਊਗਾ ਕਿ ਤੁਸੀਂ ਚੰਗੇ ਲੀਡਰ ਲੈ ਕੇ ਆਓ, ਜਿਹੜੇ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਜਾਂ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਨੇ, ਕਰਪਸ਼ਨ ਦੇ ਲੱਗਦੇ ਨੇ, ਨਕਲੀ ਸ਼ਰਾਬਾਂ ਫੈਕਟਰੀਆਂ ਬਣਾਉਣ ਦੇ ਇਲਜ਼ਾਮ ਲੱਗਦੇ ਨੇ, ਸੱਟਾ ਖੜਾਉਣ ਦੇ ਇਲਜ਼ਾਮ ਲੱਗਦੇ ਰਹੇ ਨੇ। ਕਾਂਗਰਸ ਪਾਰਟੀ ਦੇ ਪੂਰੇ ਪੰਜਾਬ 'ਚ ਇੱਦਾਂ ਦੇ ਬਹੁਤ ਸਾਰੇ ਲੀਡਰ ਮਾਈਨਿੰਗ ਕਰਵਾਉਂਦੇ ਰਹੇ ਨੇ। ਤੁਸੀਂ ਉਹਨਾਂ ਦੇ ਬਜਾਏ ਨਵੇਂ ਚਿਹਰੇ ਲੈ ਕੇ ਆਓ ਤੇ ਆਰਾਮ ਦੇ ਨਾਲ ਤੁਹਾਡੀ ਜਿਹੜੀ ਪਾਰਟੀ ਦੀ ਜਿਹੜੀ ਜਿੱਤ ਯਕੀਨੀ ਹੋ ਸਕਦੀ ਹੈ।
ਸਰਕਾਰ ਦੀ ਨੀਤੀ ਦੇ ਖਿਲਾਫ ਵੀ ਕਾਂਗਰਸ ਦਾ ਪ੍ਰਦਰਸ਼ਨ ਕੋਈ ਜ਼ਿਆਦਾ ਵਧੀਆ ਨਹੀਂ ਨਜ਼ਰ ਨਹੀਂ ਆਇਆ। ਗਰਾਊਂਡ ਤੇ ਕਾਂਗਰਸ ਜਿਹੜੀ ਪਾਰਟੀ ਹੈ, ਪੰਜਾਬ ਪਾਰਟੀ ਹੈ, ਇਹਨਾਂ ਕਿੰਨੀ ਕੁ ਮਿਹਨਤ ਕੀਤੀ ਹੈ ਜਾਂ ਲੋਕਾਂ ਦੇ ਹੱਕ ਦੀ ਕਿੰਨੀ ਕੁ ਆਵਾਜ਼ ਚੱਕੀ ਹੈਗੀ, ਇਹ ਗਰਾਊਂਡ 'ਚ ਆ ਕੇ ਰਾਜੀ ਨਹੀਂ ਹੈਗੇ।
ਕੋਈ ਕਾਂਗਰਸ ਦਾ ਨਹੀਂ ਕਲਚਰ ਹੈ, ਇਹਨਾਂ ਨੂੰ ਪਤਾ ਕਿ ਪਹਿਲਾਂ ਕਿਉਂ ਥੱਕਣਾ ਹੈਗਾ, ਪਹਿਲਾਂ ਆਪਾਂ ਹੀ ਜ਼ੋਰ ਕੇ ਲਾਉਣਾ। ਕਈ ਭਲਵਾਨ ਹੁੰਦੇ ਉਹ ਪਹਿਲਾਂ ਦੂਜੇ ਭਲਵਾਨ ਨੂੰ ਥਕਾਉਂਦੇ ਨੇ। ਇਸ ਕਰਕੇ ਹਜੇ ਕਾਂਗਰਸ ਪਾਰਟੀ ਜਿਹੜੀ ਇੱਕ aam aadmi party ਨੂੰ ਥਕਾ ਰਹੀ, aam aadmi party ਦੀ ਜਿਹੜੀ ਐਨਰਜੀ ਵੇਸਟ ਕਰਨ ਤੇ ਲੱਗੇ ਨੇ। ਕਾਂਗਰਸ ਵੈਸੇ ਸ਼ਾਹੀ ਜੀ ਪਾਰਟੀ ਹੈਗੀ ਆ, ਅਮੀਰਾਂ ਦੀ ਪਾਰਟੀ ਹੈਗੀ ਆ ਨਾ ਜੀ, ਪੈਸੇ ਵਾਲਿਆਂ ਦੀ ਪਾਰਟੀ ਹੈਗੀ ਆ। ਉਹ ਲਾਗੇ ਜੇ ਆ ਕੇ ਜਦੋਂ ਹੋਣਗੇ ਵੀ 26, ਜਦੋਂ ਮਿਡ 26 ਹੈਗੇ ਉਦੋਂ ਜ਼ੋਰ ਲਾਉਣਗੇ। ਹਜੇ ਤਾਂ ਉਹ ਆਪਣੇ ਇੱਕ ਦੂਜੇ ਭਲਵਾਨ ਢਾਹ ਰਹੇ ਨੇ, ਹਜੇ ਤੇ ਭਗਵੰਤ ਹੋਣਾਂ ਦੇ ਨਾਲ ਉਹਨਾਂ ਨੇ ਮੁਕਾਬਲਾ ਬਾਅਦ ਚ ਕਰਨਾ, ਪਹਿਲਾਂ ਤਾਂ ਆਪਣੇ ਭਲਵਾਨਾਂ ਨੂੰ ਢਾਹ ਰਹੇ ਨੇ ਜਿਹੜੇ 8-9 ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਹੱਲੇ ਨਹੀਂ, ਹੱਲੇ ਤੇ ਅੱਧਿਆਂ ਨੂੰ ਡਰ ਹੋਊਗਾ ਨਾ ਵੀ ਕਿਤੇ bhagwant mann ਦੇ ਜ਼ਿਆਦਾ ਬੋਲਾਂਗੇ ਤੇ ਸਾਡੇ ਖਿਲਾਫ ਪਰਚਾ ਨਾ ਦਰਜ ਹੋ ਗਏ, ਕਿਉਂਕਿ ਇੱਕ ਤਾਂ ਹੈ ਕਿ ਜਿਨ੍ਹਾਂ ਨੇ 19-21 ਕੀਤੀ ਹੈਗੀ ਆ, ਉਹਨਾਂ ਤੇ bhagwant mann ਸਾਹਿਬ ਦਾ ਬਹੁਤ ਖੌਫ ਆ ਸਾਰੀਆਂ ਪਾਰਟੀਆਂ ਦੇ ਵਿੱਚ। ਉਹ ਬੀਜੇਪੀ 'ਚ ਵੀ ਖੌਫ ਆ, ਉਹ ਅਕਾਲੀ ਦਲ ਦੇ ਵਿੱਚ ਵੀ ਖੌਫ ਆ, ਉਹ ਕਾਂਗਰਸ ਪਾਰਟੀ ਦੇ ਵਿੱਚ ਵੀ ਖੌਫ ਆ ਕਿ ਜੇ ਅਸੀਂ ਜ਼ਿਆਦਾ ਚੂੰ ਚਾਂ ਚੀ ਕੀਤੀ ਹੈਗੀ ਤੇ ਸਾਡੇ 6 7 8 8 ਮਹੀਨੇ ਫਿਰ ਪਟਿਆਲੇ ਜਾਂ ਨਾਭਾ ਜੇਲ੍ਹ ਦੇ ਵਿੱਚ ਲੱਗਣੇ ਹੈਗੇ ਨੇ, ਜਾਂ ਸਾਨੂੰ ਫਿਰ ਅੰਡਰਗਰਾਉਂਡ ਹੋਣਾ ਪਊਗਾ। ਇਸ ਕਰਕੇ ਜ਼ਿਆਦਾ ਇਹ ਹਲੇ ਪੇਚੇ ਨਹੀਂ ਪਾ ਰਹੇ ਹੈਗੇ, ਕਿਉਂਕਿ ਪੇਚੇ ਜਦੋਂ ਹਵਾ ਹੋਵੇ ਨਾ ਆਪਣੇ ਹੱਕ 'ਚ, ਉਹ ਪੇਚੇ ਉਦੋਂ ਪੈਂਦੇ, ਨਹੀਂ ਤੇ ਅਗਲੇ ਬਗਾਨੇ ਪੁੱਤ ਕੱਟ ਦਿੰਦੇ ਹੈਗੇ ਨੇ ਹੱਥ 'ਚ, ਫਿਰ ਉਹ ਹੀ ਰਹਿ ਜਾਂਦੀ ਹੈ, ਡੋਰ ਹੀ ਰਹਿ ਜਾਂਦੀ ਹੈਗੀ। ਇਸ ਕਰਕੇ ਕਾਂਗਰਸ ਪਾਰਟੀ ਇਸ ਪੱਖੋਂ ਹੈਗੀ ਕਿ ਹਰੇ bhagwant mann ਸਾਹਿਬ ਦੇ ਨਾਲ ਉਹ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਗੱਲ ਕਰਦੇ। ਉਹਨੂੰ ਪਤਾ ਕਿ ਪਤਾ ਨਹੀਂ bhagwant mann ਨੇ ਕਿਹੜੇ ਕਿਹੜੇ ਵੇਲੇ ਢਾਹ ਲੈਣਾ ਹੈਗਾ।
ਅੱਛਾ, ਕਈ ਲੀਡਰਾਂ ਨੇ ਤੇ ਪਿਛਲੇ 4 ਸਾਲ ਤੋਂ ਸਟੇਟਮੈਂਟ ਹੀ ਨਹੀਂ ਕੋਈ ਨਹੀਂ ਦਿੱਤੀ।
ਸਿਆਣੇ ਨਾ, ਉਹਨਾਂ ਨੂੰ ਪਤਾ ਹੈਗਾ ਕਿ 6-6 ਮਹੀਨੇ ਜੇ ਜੇਲ੍ਹ 'ਚ ਰਹਿਣਾ ਕਿਹੜਾ ਸੌਖਾ, ਮਲਮਲ ਦੇ ਗੱਦਿਆਂ ਤੇ ਸੌਣਾ ਤੇ ਭੁੰਜੇ ਸੌਣਾ ਬੜਾ ਫਰਕ ਹੈਗਾ ਨਾ। ਇਸ ਕਰਕੇ ਕਹਿੰਦੇ ਕਿ ਕੀ ਲੋੜ ਹੈਗੀ ਆ, ਜਿਹੜੇ ਬੋਲਦੇ ਰਹੇ ਨੇ ਉਹ ਭੁਗਤ ਰਹੇ ਹੈਗੇ ਨੇ। ਹੁਣ ਤੇ ਸੁਖਪਾਲ ਸਿੰਘ ਖਹਿਰਾ ਸਾਹਿਬ ਬਾਰੇ ਤੇ ਪਤਾ ਹੀ ਲੱਗ ਹੀ ਗਿਆ ਹੈਗਾ, ਹਾਲਾਂਕਿ ਉਹਨਾਂ ਨੇ ਵਿਧਾਨ ਸਭਾ 'ਚ ਨਾਮ ਨਹੀਂ ਲਿਆ ਹੈਗਾ ਸੀਐਮ ਸਾਹਿਬ ਨੇ, ਵੀ ਲੋਕੀ ਉੱਥੇ ਹਿਮਾਚਲ 'ਚ ਜਾ ਕੇ ਬੈਠੇ ਨੇ। ਇੱਕ ਹੋਰ ਕਾਂਗਰਸੀ ਐਮਐਲਏ ਨੇ, ਉਹ ਵੀ ਕਹਿ ਰਹੇ ਨੇ ਕਿ ਸ਼ਾਇਦ ਮੇਰੇ ਦੁਆਲੇ ਫੇਰ ਨਾ ਕਿਤੇ ਹੋ ਜਾਣ। ਤੇ ਇਸ ਕਰਕੇ ਜਿਹੜੇ ਬੋਲਦੇ ਨਹੀਂ ਹੈਗੇ, ਸਿਆਸਤ ਦੇ ਵਿੱਚ ਮੀਸਣੇ ਜਿਹੜੇ ਨਾ ਪੌਲ ਲੋਕ ਹੁੰਦੇ ਨੇ, ਉਹ ਬੜੇ ਕਾਮਯਾਬ ਹੁੰਦੇ ਨੇ। ਇਸ ਕਰਕੇ ਹੈ ਕਿ ਕਈ ਹਵਾ ਦੇ ਰੁੱਖ ਨਾਲ ਚੱਲਦੇ ਹੈਗੇ ਨੇ ਕਿ ਜਿਹਦੀ ਹਵਾ ਕੀ ਹੈ। ਹੁਣ ਉਹ ਜਿਹੜੇ 4 ਸਾਲ ਜਿਹੜੇ ਹੋ ਗਏ ਸਰਕਾਰ ਨੂੰ, ਬੀਜੇਪੀ ਦੇ ਲੀਡਰ ਨਹੀਂ ਬੋਲੇ ਹੈਗੇ। ਅਕਾਲੀ ਦਲ ਦੇ ਵਿੱਚ ਕੌਣ ਬੋਲਦਾ ਸੀ ਤੇ ਕਾਂਗਰਸ ਕਿਹੜਾ ਬੋਲਦਾ ਸੀ ਨਾ? ਉਹਨੂੰ ਪਤਾ ਹੈਗਾ ਕਿ bhagwant mann ਕਰਪਸ਼ਨ ਦੇ ਮਸਲਿਆਂ ਦੇ ਵਿੱਚ ਜਾਂ ਉਹ ਤੇ ਆਪਣੇ ਬੰਦਿਆਂ ਨੂੰ ਨਹੀਂ ਉਹਨੇ ਛੱਡਿਆ ਹੈਗਾ, ਤੇ ਇਹ ਬਗਾਨਿਆਂ ਨੂੰ ਕਿਵੇਂ ਛੱਡ ਸਕਦਾ ਹੈਗਾ ਸੀਐਮ ਪੰਜਾਬ?
ਕਈ ਮੀਸਣੇ ਤਾਂ ਵਿਧਾਨ ਸਭਾ ਦੇ ਪਿਛਲੇ ਗੇਟ ਤੋਂ ਲੱਗ ਜਾਂਦੇ ਨੇ ਤਾਂ ਕਿ ਮੀਡੀਆ ਨਜ਼ਰ ਦੇ ਸਾਹਮਣੇ ਹੋਣ।
ਨਹੀਂ, ਉਹਨਾਂ ਨੂੰ ਪਤਾ ਕਿ ਕੀ ਲੋੜ ਹੈਗੀ, ਹਾਜ਼ਰੀ ਲਾਓ, ਟੀਏ ਮਿਲ ਗਿਆ, ਡੀਏ ਮਿਲ ਗਿਆ ਤੇ ਉੱਥੇ ਬੈਠ ਕੇ ਉਹਨੂੰ ਪਤਾ ਹੈਗਾ, ਉਹਨੂੰ ਪਤਾ ਕਿ ਉਹਨਾਂ ਨੇ ਕਹਿਣਾ, ਉਹ ਕਹਿੰਦੇ ਆਪਾਂ ਕਿਹੜਾ ਮੁੱਖ ਮੰਤਰੀ ਬਣਨਾ ਹੈਗਾ, ਆਪਾਂ ਤੇ ਆਪਣੇ ਹਲਕੇ 'ਚ ਰਹਿਣਾ ਆਪਣੇ, ਤੇ ਮੀਡੀਆ ਦੀਆਂ ਸੁਰਖੀਆਂ ਲੈ ਕੇ ਕਿਉਂ ਪੰਗਾ ਲੈਣਾ ਹੈਗਾ, ਬਸ ਸਰਕਾਰ ਦੀਆਂ ਅੱਖਾਂ 'ਚ ਰੜਕ ਹੋ ਗਏ। ਇਸ ਕਰਕੇ ਸਿਆਣੇ ਹੈਗੇ ਨੇ, ਕੀ ਲੋੜ ਹੈਗਾ ਵੀ ਪੰਗਾ ਕਿਉਂ ਲੈਣਾ ਹੈਗਾ ਨਾ। ਜਦੋਂ ਜਦੋਂ ਉਹਨਾਂ ਦੀ ਸਰਕਾਰ ਆ ਗਈ ਮੰਨ ਕੇ, ਫਿਰ ਉਹ ਬੜ੍ਹਕਾਂ ਮੰਨ ਕੇ ਲਾਓ ਵੀ ਅਸੀਂ ਲਾ ਲਿਆ ਪੱਟਾਂ ਨੂੰ ਤੇਲ ਲਾ ਲਿਆ, ਆਓ ਕਿੱਥੇ ਆਉਂਦੇ ਨੇ। ਇਸ ਕਰਕੇ ਉਹ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੈਗੇ ਨੇ। ਤੇ ਪੰਜਾਬ ਦੀ ਸਿਆਸਤ ਸਾਰਿਆਂ ਨੂੰ ਪਤਾ ਹੈਗਾ, ਜਿਹੜੇ ਬੋਲਦੇ ਨੇ ਉਹਨਾਂ ਦਾ ਕੀ ਹਸ਼ਰ ਆ, ਜਿਹੜੇ ਚੁੱਪ ਕਰਕੇ ਬੈਠੇ ਨੇ ਉਹ ਮੌਜਾਂ ਮਾਣਦੇ ਹੈਗੇ ਨੇ। ਪਰ ਉਹ ਕਹਿੰਦੇ ਕਿ ਆਪਾਂ ਹਲਕੇ ਦੀ ਸਿਆਸਤ ਕਰਨੀ, ਆਪਾਂ ਸਟੇਟ ਲੈਵਲ ਦੀ ਸਿਆਸਤ ਕਿਉਂ ਕਰੀਏ? ਉਹ ਕਹਿੰਦੇ ਇੱਕ ਐਮਐਲਏ ਬਣ ਜਾਓ ਐਡੀ ਵੱਡੀ ਗੱਲ ਹੈ, ਸਰਕਾਰ ਬਣ ਜਾਓ ਐਡੀ ਵੱਡੀ ਗੱਲ ਹੈ। ਪਰ ਹੁਣ ਦੇਖਦੇ ਆ ਕਿ ਆ ਜਿਹੜਾ ਮਸਲਾ ਕਾਂਗਰਸ ਪਾਰਟੀ ਦੀ ਜਿਹੜੀ ਵਿੱਚ ਜਿਹੜੀ ਕਲੇਸ਼ ਆ, ਉਹਨੂੰ ਕਿਵੇਂ ਖਤਮ ਕਰਦੇ ਹੈਗੇ ਨੇ।